ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਜੀ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ, ਜਿਹਦੇ ਲਈ ਆਪਾਂ ਨੇ ਆਹ sev ਲੈ ਲਈਆਂ, ਆ ਆਪਾਂ ਨੇ ਲਸਣ ਲੈ ਲਿਆ, ਟਮਾਟਰ ਲੈ ਲਿਆ, ਹਰੀ ਮਿਰਚ ਲੈ ਲਈ। ਇੱਧਰ ਪਿਆਜ਼ ਆਪਾਂ ਨੇ ਚੌਪਰ ਦੇ ਵਿੱਚ ਬਰੀਕ ਕਰ ਲਏ, ਕਿਉਂਕਿ ਹੱਥਾਂ ਨਾਲ ਇੰਨੇ ਬਰੀਕ ਨਹੀਂ ਹੁੰਦੇ ਜੀ, ਮਿਕਸੀ 'ਚ ਜ਼ਿਆਦੇ ਹੋ ਜਾਂਦੇ ਨੇ, ਇਸ ਲਈ ਆਪਾਂ ਨੇ ਚੌਪਰ ਦੇ ਵਿੱਚ ਕੁੱਟ ਲਏ ਨੇ ਜੀ। ਇੱਧਰ ਆਪਾਂ ਨੇ ਚੁੱਲ੍ਹੇ ਤੇ ਅੱਗ ਬਾਲ ਲਈ, ਹੁਣ ਆਪਾਂ ਕੜਾਹੀ ਧਰ ਲੈਂਦੇ ਹਾਂ ਉੱਪਰ। ਕੜਾਹੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਲਓ ਜੀ, ਕੜਾਹੀ ਆਪਣੀ ਚੰਗੀ ਤਰ੍ਹਾਂ ਗਰਮ ਹੋ ਗਈ। ਹੁਣ ਇਹਦੇ ਵਿੱਚ ਆਪਾਂ ਸਰਸੋਂ ਦਾ ਤੇਲ ਐਡ ਕਰ ਲੈਂਦੇ ਹਾਂ। ਤੇਲ ਨੂੰ ਆਪਾਂ ਪੂਰਾ ਗਰਮ ਕਰ ਲੈਂਦੇ ਹਾਂ, ਕਾੜ ਲੈਂਦੇ ਹਾਂ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ, ਕੜ ਗਿਆ। ਹੁਣ ਆਪਾਂ ਇਹਦੇ ਵਿੱਚ ਕਰ ਦਿੰਦੇ ਹਾਂ ਜੀਰਾ ਐਡ। ਜੀਰੇ ਨੂੰ ਆਪਾਂ ਥੋੜਾ ਜਿਹਾ ਭੁੰਨ ਲੈਂਦੇ ਹਾਂ। ਇੱਧਰ ਆਪਾਂ ਨੇ ਲਸਣ ਕੱਟ ਕੇ ਰੱਖਿਆ ਸੀ, ਲਸਣ ਨੂੰ ਵਿੱਚ ਐਡ ਕਰ ਦਿੰਦੇ ਹਾਂ। ਲਸਣ ਨੂੰ ਆਪਾਂ ਹਲਕਾ ਜਿਹਾ ਬਰਾਊਨ ਕਰ ਲਵਾਂਗੇ। ਉਨੀ ਕੁ ਦੇਰ ਤੱਕ ਪਕਾਵਾਂਗੇ ਜਿੰਨੀ ਕੁ ਦੇਰ ਤੱਕ ਆਪਣਾ ਲਸਣ ਬਰਾਊਨ ਨਹੀਂ ਹੋ ਜਾਂਦਾ। ਲਓ ਜੀ, ਲਸਣ ਆਪਣਾ ਹਲਕਾ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦਿੰਨੇ ਆ, ਜਿਹੜੇ ਆਪਾਂ ਨੇ ਚੌਪਰ ਕਰਕੇ ਰੱਖੇ ਤੇ। ਇਹਨਾਂ ਨੂੰ ਵੀ ਆਪਾਂ ਹਲਕਾ ਬਰਾਊਨ ਕਰ ਲਵਾਂਗੇ। ਹਲਕਾ ਜਿਹਾ ਬਰਾਊਨ ਹੁੰਦੇ ਤੱਕ ਆਪਾਂ ਇਹਨਾਂ ਨੂੰ, ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਲਓ ਜੀ, ਪਿਆਜ਼ ਆਪਣੇ ਚੰਗੀ ਤਰ੍ਹਾਂ ਭੁੰਨੇ ਗਏ, ਘਿਓ ਛੱਡਤਾ ਇਹਨਾਂ ਨੇ, ਦੇਖੋ ਬਰਾਊਨ ਵੀ ਹੋ ਗਏ ਹਲਕੇ ਹਲਕੇ। ਹੁਣ ਆਪਾਂ ਹਰੀਆਂ ਮਿਰਚਾਂ ਨੇ ਇਹ ਐਡ ਕਰ ਦਿੰਨੇ ਹਾਂ। ਇੱਧਰ ਜਿਹੜੇ ਆਪਾਂ ਨੇ ਟਮਾਟਰ ਕੱਟ ਕੇ ਰੱਖੇ ਤੇ, ਦੋ ਟਮਾਟਰ ਤੇ ਆਪਾਂ ਨੇ ਇਹ ਕੱਟ ਲਏ ਤੇ ਇਹਨਾਂ ਨੂੰ ਵੀ ਵਿੱਚ ਐਡ ਕਰ ਦਿੰਨੇ ਹਾਂ। ਹੁਣ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ 2 ਮਿੰਟ ਵਾਸਤੇ, ਚੰਗੀ ਤਰ੍ਹਾਂ ਪਕਾ ਲਵਾਂਗੇ।
ਤਾਂ ਜੋ ਆਪਣੇ ਟਮਾਟਰ ਚੰਗੀ ਤਰ੍ਹਾਂ ਸੌਫਟ ਹੋ ਜਾਣ। ਲਓ ਜੀ, ਟਮਾਟਰ ਆਪਣੇ ਪੱਕ ਗਏ। ਹੁਣ ਆਪਾਂ ਇਹਦੇ ਵਿੱਚ ਕਰਦੇ ਹਾਂ ਲੂਣ ਮਿਰਚ ਐਡ। ਹੁਣ ਆਪਾਂ ਇਹਦੇ ਵਿੱਚ ਕਰਦੇ ਹਾਂ ਮਸਾਲੇ ਸੁੱਕੇ ਐਡ। ਹਲਦੀ ਪਾ ਲੈਂਦੇ ਹਾਂ, ਲਾਲ ਮਿਰਚ ਪਾਉਂਦੇ ਹਾਂ, ਕਿਉਂਕਿ ਲਾਲ ਮਿਰਚ ਆਪਾਂ ਥੋੜੀ ਪਾਵਾਂਗੇ, ਪਹਿਲਾਂ ਹਰੀ ਵੀ ਪਾ ਲਈ ਜੀ। ਨਮਕ ਪਾ ਲੈਂਦੇ ਹਾਂ। ਹੁਣ ਇਹਨਾਂ ਨੂੰ ਮਸਾਲਿਆਂ ਨੂੰ ਆਪਾਂ ਭੁੰਨ ਲੈਂਦੇ ਹਾਂ। ਬਹੁਤੇ ਮਸਾਲੇ ਨਹੀਂ ਪਾਵਾਂਗੇ ਕਿਉਂਕਿ ਗਰਮੀ ਹੈ ਜੀ, ਆਪਾਂ ਇਕੱਲਾ ਜੀਰਾ ਹੀ ਪਾਇਆ, ਹੋਰ ਮਸਾਲੇ ਬਾਹਲੇ ਆਪਾਂ ਨਹੀਂ ਐਡ ਕਰਦੇ। ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਐਡ ਕਰ ਲੈਂਦੇ ਹਾਂ ਤਾਂ ਜੋ ਆਪਣੇ ਮਸਾਲੇ ਨੇ ਚੰਗੀ ਤਰ੍ਹਾਂ ਪੱਕ ਸਕਣ। ਉਨੀ ਕੁ ਦੇਰ ਤੱਕ ਆਪਾਂ ਪਕਾ ਲਵਾਂਗੇ ਜਿੰਨੀ ਕੁ ਦੇਰ ਤੱਕ ਆਪਣਾ ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ ਤੇ ਆਪਣਾ ਮਸਾਲਾ ਘੀ ਨਹੀਂ ਛੱਡ ਦਿੰਦਾ। ਚੰਗੀ ਤਰ੍ਹਾਂ ਪੱਕ ਗਿਆ, ਦੇਖੋ ਘੀ ਛੱਡਤਾ ਮਸਾਲੇ ਨੇ, ਪਾਣੀ ਸਾਰਾ ਸੁੱਕ ਗਿਆ, ਮਸਾਲਾ ਆਪਣਾ ਚੰਗੀ ਤਰ੍ਹਾਂ ਪੱਕ ਗਿਆ। ਹੁਣ ਆਪਾਂ ਨੇ ਆਹ ਦੁੱਧ ਲੈ ਲਿਆ, 0.75 ਲੀਟਰ ਦੁੱਧ ਦਾ ਇਹ, ਇਹਨੂੰ ਆਪਾਂ ਮਸਾਲੇ ਦੇ ਵਿੱਚ ਐਡ ਕਰ ਦਿੰਨੇ ਹਾਂ। ਆਪਾਂ ਇੱਕ ਉਬਾਲੀ ਦਵਾ ਲੈਂਦੇ ਹਾਂ ਦੁੱਧ ਨੂੰ, ਇੱਕ ਉਬਾਲੀ ਹੁੰਦੇ ਤੱਕ ਆਪਾਂ ਦੁੱਧ ਨੂੰ ਪਕਾ ਲਵਾਂਗੇ। ਚੰਗੀ ਤਰ੍ਹਾਂ ਰਿੰਨ ਲੈਂਦੇ ਆਪਾਂ ਦੁੱਧ ਨੂੰ ਤਾਂ ਜੋ ਆਪਣੀ ਗ੍ਰੇਵੀ ਹੈ ਜਿਹੜੀ ਗਾੜੀ ਹੋ ਜਾਵੇ। ਲਓ ਜੀ, ਦੁੱਧ ਆਪਣਾ ਚੰਗੀ ਤਰ੍ਹਾਂ ਰਿੱਝ ਗਿਆ, ਦੋ ਤਿੰਨ ਉਬਾਲੀਆਂ ਆ ਗਈਆਂ। ਹੁਣ ਆਪਾਂ ਇਹਦੇ ਵਿੱਚ ਆਹ sev ਪਾ ਦਿੰਨੇ ਆ, ਆਹ sev ਪਾ ਦਿੰਨੇ ਆ। ਇਹਨੂੰ ਪਾ ਕੇ ਆਪਾਂ ਇੱਕੇ ਉਬਾਲੀ ਦਵਾਵਾਂਗੇ, ਵੱਧ ਨਹੀਂ ਦਵਾਉਂਦੇ, ਬਸ ਇੱਕ ਉਬਾਲੀ ਉਹ ਦਵਾਵਾਂਗੇ, ਕਿਉਂਕਿ ਇਹਨਾਂ ਨੇ ਠੰਡੀ ਹੋ ਕੇ ਇਹਨੇ ਗਾੜੀ ਹੋ ਜਾਣਾ ਜੀ ਜ਼ਿਆਦੇ। ਮੇਥੀ ਲੈ ਲਈ, ਮੇਥੀ ਨੂੰ ਆਪਾਂ ਚੰਗੀ ਤਰ੍ਹਾਂ ਭੋਰ ਲੈਂਦੇ ਹਾਂ ਕਿਉਂਕਿ ਇਹਦੇ ਨਾਲ ਆਪਣੀ ਸਬਜ਼ੀ ਦਾ ਟੇਸਟ ਵੱਧ ਜਾਂਦਾ।
ਲਓ ਜੀ, ਆਪਣੀ sevbhaji ਬਣ ਕੇ ਤਿਆਰ ਆ। ਇਹਨੂੰ 1-2 ਮਿੰਟ ਲਈ ਆਪਾਂ ਹੋਰ ਪਕਾ ਲੈਂਦੇ ਆ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਜੇ ਕੋਈ ਹੋਰ ਸਬਜ਼ੀ ਨਾ ਹੋਵੇ ਤਾਂ ਬਣਾਇਓ, ਬਹੁਤ ਟੇਸਟੀ ਸਬਜ਼ੀ ਬਣਦੀ ਆ। ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।